ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਬਣਾ ਰਹੇ ਹਾਂ ਸਵੇਰ ਦਾ ਚਾਹ ਪਾਣੀ, ਤੇ ਅੱਜ ਆਪਾਂ ਬਣਾ ਰਹੇ ਹਾਂ ਵਾਲੇ ਬ੍ਰੈਡ, ਇਹ ਚੌਲਾਂ ਦੇ ਬ੍ਰੈਡ ਨੇ। ਤੇ ਇੱਧਰ ਆਪਾਂ ਪਾ ਲਿਆ ਘਿਓ, ਜੀਰਾ, ਤੇ ਆਹ ਆਪਾਂ ਸਮਾਨ ਲੈ ਲਿਆ ਪਿਆਜ਼, ਹਰੀਆਂ ਮਿਰਚਾਂ ਕਲਰਫੁੱਲ ਆ ਜਿਹੜੀਆਂ, ਤੇ ਇੱਕ ਆਪਾਂ ਬਿਨਾਂ ਕੌੜੀ ਆ ਉਹ ਮਿਰਚ, ਕੌੜੀ ਨਹੀਂ ਗੀ, ਉਹ ਪਾ ਲਈ। ਸਵੇਰੇ ਸਵੇਰੇ ਐਵੇਂ ਦਾ ਵੀ ਸਮਾਨ ਜਿਹੜਾ ਬਣਾ ਕੇ ਖਾਣਾ ਚਾਹ ਦੇ ਨਾਲ ਸਵਾਦ ਲੱਗਦਾ।
ਇੱਦਾਂ ਖਾ ਲੈਂਦੇ।
ਤੇ
ਨਾਲੇ ਮਨਪ੍ਰੀਤ ਨੂੰ ਇਹ ਚੀਜ਼ ਜ਼ਿਆਦਾ ਪਸੰਦ ਲੱਗਦੀ ਹੈ।
ਹੂੰ ਮਨਪ੍ਰੀਤ ਮਨਪ੍ਰੀਤ ਨੇ ਜਾਣਾ ਜੋਬ ਤੇ। ਨਾਲ ਆਪਾਂ ਆਲੂ ਉਬਾਲ ਕੇ ਲਏ ਆ, ਬ੍ਰੈਡਾਂ ਦੇ ਵਿੱਚ ਲਾ ਕੇ ਖਾਵਾਂਗੇ। ਨਾਲ ਥੋੜਾ ਥੋੜਾ ਲੂਣ ਮਿਰਚ ਪਾ ਲਾਂਗੇ। ਚਾਹ ਆਪਣੀ ਇੱਧਰ ਬਣੀ ਪਈ ਆ। ਤੇ ਆਪਾਂ ਪੰਜਾਬੀਆਂ ਦਾ ਜਿਹੜਾ ਚਾਹ ਦਾ ਕੰਮ ਆ ਹਨਾ, ਚਾਹ ਤੋਂ ਬਿਨਾਂ ਆਪਾਂ ਉੱਠ ਨਹੀਂ ਸਕਦੇ, ਨਸ਼ੇ ਨਹੀਂ ਛੱਡਦੇ ਆਪਣੇ। ਤੇ ਇਹ ਥੋੜੇ ਥੋੜੇ ਹੀ ਆਪਾਂ ਨਰਮ ਕਰਨੇ, ਜ਼ਿਆਦਾ ਨਹੀਂ। ਇੰਨਾ ਕੁ ਪਾਵਾਂਗੇ ਆਪਾਂ ਲੂਣ, ਇਹ ਚਿੱਟਾ ਲੂਣ, ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। ਨਾਲੇ ਕਾਲੀ ਮਿਰਚ ਆ ਤੇ ਨਾਲੇ ਦੂਜਾ ਨੂਣ ਆ ਵਿੱਚ ਲਾਲ ਦੇਸੀ।
ਵੀ ਰਾਜ ਨੂੰ ਬਹੁਤ ਹਜਮ ਹੁੰਦਾ।
ਬੇਹਜ਼ਮੀ ਤੋਂ ਮਾੜੀ ਜਿਹੀ ਪਾ ਲੈਂਦੇ ਆਪਾਂ ਹਲਦੀ, ਮਾੜੀ ਜਿਹੀ ਹਲਦੀ ਤੇ ਮਾੜੀ ਜਿਹੀ ਲਾਲ ਮਿਰਚ।
ਚਲੋ। ਹੂੰ।
ਪਰ ਮਿਰਚ ਆਪਾਂ ਉਹ ਪਾਈ ਨਾ ਦੂਜੀ ਕਾਲੀ, ਥੋੜੀ ਪਾਈ, ਹਾਂ ਥੋੜੀ ਪਾਉਂਦੇ ਹਾਂ, ਤੇ ਜ਼ਿਆਦਾ ਕਰਾਰਾ ਵੀ ਨਹੀਂ ਬੱਚੇ ਖਾਂਦੇ।
ਥੋੜੀ ਵੀ ਪਾਈਏ।
ਤੇ ਅੱਜ ਧੁੱਪ ਸਾਡੇ ਵੀ ਬਹੁਤ ਜ਼ਿਆਦਾ, ਹੁਣ ਤਾਂ ਮੀਂਹ ਨੂੰ ਠੰਡ ਠੰਡ ਪਈ ਹੋਈ ਹੈ।
ਹੂੰ। ਸੁਬਾਹ ਸੁਬਾਹ ਠੰਡ ਠੰਡ ਜੀ ਹੁੰਦੀ ਥੋੜੀ ਥੋੜੀ।
ਹਮ ਸੁਬਾਹ ਦਾ ਮੌਸਮ ਜਿਹੜਾ ਠੰਡਾ, ਲੂਣ ਪਾਉਣ ਦੇ ਨਾਲੇ ਥੋੜੇ ਨਰਮ ਹੋ ਜਾਂਦੇ ਆ। ਹੁਣ ਆਪਾਂ ਇਹਦੇ ਚ ਪਾ ਦਾਂਗੇ ਆਲੂ। ਉਹ ਫੜਾਈ ਜਸਪ੍ਰੀਤ, ਆਲੂ ਪਾ ਦਿੰਨੇ ਆਪਾਂ ਵਿੱਚ। ਇਹ ਹੈਗਾ ਸਵੇਰ ਦਾ ਬ੍ਰੇਕਫਾਸਟ, ਸਵੇਰ ਦਾ ਚਾਹ ਪਾਣੀ। ਤੇ ਇਹਦੇ ਚ ਥੋੜੀ ਜਿਹੀ ਪਾਵਾਂਗੇ ਆਪਾਂ ਮੇਥੀ ਸੁੱਕੀ, ਬਸ ਇੰਨੀ। ਹੁਣ ਇਹਨੂੰ ਸਾਰੇ ਨੂੰ ਆਪਾਂ ਦਿੰਦੇ ਹਾਂ ਰਲਾ।
ਇਹ ਆਪਾਂ ਤਵੇ ਤੇ ਥੋੜੇ ਥੋੜੇ ਰਾੜ ਲਏ ਤੇ ਇੱਧਰ ਆਪਣਾ ਇੱਕ ਆ ਗਿਆ ਪਾਣਾ ਤੇ ਇਹਦੇ ਵਿੱਚ ਹੁਣ ਆਪਾਂ ਭਰ ਦਿੰਨੇ ਆ ਮਸਾਲਾ। ਹਾਂ, ਇਹ ਬਣ ਗਿਆ ਆਪਣੇ ਕੁਲਚੇ। ਉਹ ਛੋਲੇ ਵੀ ਪਾਉਂਦੇ ਹੁੰਦੇ ਆ ਨਾ?
ਉਹ ਛੋਲੇ ਪਾਉਂਦੇ ਹੁੰਦੇ ਆ।
ਹਾਂ, ਛੋਲੇ ਪਾਉਂਦੇ ਹੁੰਦੇ। ਦੇਖੋ ਕਿੰਨਾ ਸੋਹਣਾ, ਮਜ਼ਾ ਆ ਜਾਊਗਾ ਖਾ ਕੇ। ਇੱਕ ਆਪਣਾ ਹੁਣ ਆਹ ਬਣ ਕੇ ਤਿਆਰ ਹੋ ਗਿਆ, ਇਹਦੇ 'ਚ ਵੀ ਆਪਾਂ ਭਰ ਲੈਂਦੇ ਹਾਂ ਇਸੇ ਤਰ੍ਹਾਂ ਹੀ। ਹਾਂ, ਉਹ ਇਹ ਇਹ ਬਰਗਰ ਆ, ਉਹਦੇ 'ਚ ਛੋਲੇ ਹੁੰਦੇ ਕਰਕੇ ਕੁਲਚਾ ਕਹਿ ਦਿੰਦੇ ਉਹਨੂੰ। ਤਵੇ ਤੇ ਪਏ ਕਿੰਨੇ ਸੋਹਣੇ ਫੁੱਲ ਗਏ ਹਨਾ।
ਹੂੰ।
ਸਵਾਦ ਲੱਗਦੇ, ਕਦੇ ਕਦੇ ਬਣਾ ਕੇ ਖਾ ਲੈਣੇ ਚਾਹੀਦੇ ਆ, ਕਿਉਂਕਿ ਇਹਨਾਂ ਦੇ ਵਿੱਚ ਕੋਈ ਤੇਲ ਨਹੀਂ ਹੈਗਾ ਨਾ, ਸਿੰਪਲ ਹੀ ਆ। ਜਸਪ੍ਰੀਤ ਤਾਂ ਪੂਰੀ ਫੀਲਿੰਗ ਲੈ ਰਹੀ ਆ ਕੁਲਚੇ ਵਾਲੀ, ਹਨਾ?
ਹਾਂ।
ਹਮ, ਮਨਪ੍ਰੀਤ ਕਹਿੰਦਾ ਮੈਂ ਉਦਾਂ ਹੀ ਖਾ ਲੈਂਦਾ।
ਤੁਸੀਂ ਉਹਦੇ
ਉਹਨੂੰ ਉਹਨੂੰ ਸਵਾਦ ਲੱਗੇ, ਕਹਿੰਦਾ ਇੱਕ ਹੋਰ ਦੇ। ਮੈਂ ਕਿਹਾ ਚੱਲ ਇੱਕ ਜਿਹੜਾ ਪਿਆ ਉਹ ਮੈਂ ਬਣਾ ਲੈਂਦੀ ਹਾਂ, ਤੂੰ ਦੋ ਖਾ ਲਾ।
ਚਲੋ ਵਧੀਆ।
ਹੂੰ।